ਜੇ ਸਰਕਾਰ ਤੁਸੀਂ ਲਿਆਉਣੇ ਆ, ਆਪਣੀ ਪੰਜਾਬੀਆਂ ਦੀ ਖਾਲਸਾ ਪੰਥ ਪੰਜਾਬ ਦੀ ਸਰਕਾਰ ਲਿਆਉਣੇ ਆ, ਇੱਕ ਵੀ ਗੈਂਗਸਟਰ ਪੰਜਾਬ 'ਚ ਨਹੀਂ ਦਿਖਾਈ ਦਊਗਾ, ਇੱਕ ਵੀ ਨਸ਼ੇ ਵੇਚਣ ਵਾਲਾ ਆ ਸਮਗਲਰ ਪੰਜਾਬ 'ਚ ਨਹੀਂ ਰਹਿਣ ਦੇਵਾਂਗੇ। ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਪੰਜਾਬੀਆਂ ਨੂੰ ਮਿਲਣਗੀਆਂ, ਕੋਈ ਯੂਪੀ ਵਾਲੇ ਜਾਂ ਰਾਜਸਥਾਨ ਵਾਲੇ ਨੂੰ ਨਹੀਂ ਮਿਲੂਗੀ ਜਿਹੜੇ ਅੱਜ ਝਾੜੂ ਵਾਲੇ ਦੇਈ ਜਾਂਦੇ ਆ। ਜਿਹਦੇ ਕੋਲੇ ਕੋਈ ਟਿਊਬਵੈੱਲ ਕਨੈਕਸ਼ਨ ਨਹੀਂ, ਪਹਿਲੇ ਦਿਨ ਹੀ ਉਹਨੂੰ ਟਿਊਬਵੈੱਲ ਕਨੈਕਸ਼ਨ ਦਿੱਤਾ ਜਾਊਗਾ। ਆਟਾ ਦਾਲ ਸਕੀਮ ਵਾਪਸ ਲਿਆਂਦੀ ਜਾਊਗੀ, ਸ਼ਗਨ ਤੇ ਪੈਨਸ਼ਨ ਦੁੱਗਣੀਆਂ ਕੀਤੀਆਂ ਜਾਣਗੇ। ਭਾਈਚਾਰਕ ਸਾਂਝ, ਸਾਰੇ ਧਰਮਾਂ ਦੇ ਲੋਕਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਹੈ, ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੇ ਅਸੀਂ ਸਿੱਖ ਹੈ। ਸਾਰੇ ਧਰਮਾਂ ਦੇ ਲੋਕ ਜਿਹੜੀ ਸਰਕਾਰ ਤੁਸੀਂ ਬਣਾਓਗੇ ਕਹਿਣਗੇ ਉਹ ਸਾਡੀ ਸਰਕਾਰ ਹੈ। ਅਸੀਂ ਸਾਰੇ ਪੰਜਾਬ ਵਿੱਚ ਅਮਨ ਸ਼ਾਂਤੀ ਰੱਖਾਂਗੇ। ਤੇ ਮੈਂ ਇੱਕ ਆਹ ਵੀ ਕਹਿਣਾ ਚਾਹਣਾ ਸਾਰਿਆਂ ਨੂੰ, ਜਿਹੜੀ ਮੈਂ ਗੱਲ ਦੇਖੀ ਹੈ, ਕਈ ਜਗ੍ਹਾ ਜਾ ਕੇ ਦੇਖੀ ਹੈ, ਤੁਸੀਂ ਰਾਜਸਥਾਨ ਚਲੇ ਜਾਓ, ਆਪਣੇ ਕਿਸਾਨ ਜ਼ਮੀਨ ਨਹੀਂ ਲੈ ਸਕਦੇ। ਤੁਸੀਂ ਹਿਮਾਚਲ ਚਲੇ ਜਾਓ, ਜ਼ਮੀਨ ਨਹੀਂ ਤੁਸੀਂ ਖਰੀਦ ਸਕਦੇ ਖੇਤੀ ਵਾਸਤੇ। ਜੰਮੂ ਕਸ਼ਮੀਰ ਚਲੇ ਜਾਓ, ਤੁਸੀਂ ਜ਼ਮੀਨ ਨਹੀਂ ਲੈ ਸਕਦੇ। ਤੁਸੀਂ ਉੱਤਰਾਂਚਲ ਚਲੇ ਜਾਓ, ਜ਼ਮੀਨ ਨਹੀਂ ਲੈ ਸਕਦੇ। ਤੇ ਤੁਹਾਡੇ ਜੋ ਮਰਜ਼ੀ ਬਾਹਰੋਂ ਆਈ ਜਾਂਦੇ ਆ। ਪੰਜਾਬ ਦੀ ਜ਼ਮੀਨ ਖੇਤੀ ਵਾਸਤੇ ਪੰਜਾਬੀਆਂ ਵਾਸਤੇ ਹੀ ਰਹੂਗੀ, ਤੁਹਾਡੇ ਵਾਸਤੇ ਰਹੂਗੀ। ਮੈਂ ਅਖੀਰ ਚ ਆਹੀ ਕਹਿਣਾ ਚਾਹਣਾ, ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਵਰਕਰਾਂ ਨੂੰ ਬੇਨਤੀ ਕਰਦਾ ਹਾਂ, ਦੇਖੋ ਬਹੁਤ ਵੱਡੀ ਸਾਜ਼ਿਸ਼ ਰਹੀ ਹੈ ਆਪਣੀ ਪਾਰਟੀ ਨੂੰ ਖਤਮ ਕਰਨ ਦੀ। ਉਹਨਾਂ ਨੇ ਹਰ ਹੱਥ ਹੱਥਕੰਡਾ ਅਪਣਾਇਆ, ਪਰ ਮੈਂ ਸਿਰ ਝੁਕਦਾ ਆਪਣੀ ਵਰਕਰਾਂ ਤੇ ਜਿਨ੍ਹਾਂ ਨੇ ਡਟ ਕੇ ਅਕਾਲੀ ਦਲ ਦਾ ਸਾਥ ਦਿੱਤਾ। ਮੈਂ ਤੁਹਾਨੂੰ ਵਾਅਦਾ ਕਰਦਾ ਤੇ ਬੇਨਤੀ ਕਰਦਾ, ਜਿਹੜੇ ਲੋਕ ਜਿਨ੍ਹਾਂ ਦੇ ਖੂਨ ਵਿੱਚ ਅਕਾਲੀ ਦਲ ਵਸਿਆ, ਭਾਵੇਂ ਕੋਈ ਨਾਰਾਜ਼ ਵੀ ਹੈ, ਜਿਨ੍ਹਾਂ ਦੇ ਪੀੜ੍ਹੀਆਂ ਤੇ ਪੀੜ੍ਹੀਆਂ ਚੋਂ ਅਕਾਲੀ ਦਲ ਹੈ, ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਪੰਥ ਦੇ ਝੰਡੇ ਥੱਲੇ ਇਕੱਠੇ ਹੋ ਜਾਓ। ਆਪਾਂ ਆਪਣੀ ਪੰਜਾਬ ਦੀ ਪੰਜਾਬੀਆਂ ਦੀ ਖਾਲਸਾ ਪੰਥ ਦੀ ਸਰਕਾਰ ਲਿਆਉਣੀ ਹੈ ਤੇ ਵਾਪਸ ਤੁਹਾਡੇ ਚਿਹਰੇ ਤੇ ਖੁਸ਼ੀਆਂ ਲਿਆ ਕੇ ਪੰਜਾਬ ਦੇ ਵਿੱਚ ਤੁਹਾਡੀ ਸਰਦਾਰੀ ਫਿਰ ਤੋਂ ਕਾਇਮ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।